ਸਾਰੇ ਕਿਸਾਨ ਭਰਾਵਾਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਸਵਾਗਤ ਹੈ ਜੀ ਤੁਹਾਡਾ ਆਪਣੇ ਚੈਨਲ Behniwal Agrifarms ਤੇ। ਅੱਜ ਦਾ ਆਪਣਾ ਟੌਪਿਕ ਹੈ ਜੀ ਕਿ ਆਪਾਂ ਪਹਿਲਾ ਪਾਣੀ ਲਾਉਣ ਤੋਂ ਪਹਿਲਾਂ Urea ਅਪਲਾਈ ਕਰ ਸਕਦੇ ਹਾਂ ਖੇਤਾਂ ਦੇ ਵਿੱਚ ਜਾਂ ਨਹੀਂ, ਇਹਦੇ ਕੀ ਫਾਇਦੇ ਹੋਣਗੇ ਅਤੇ ਕੀ ਨੁਕਸਾਨ ਹੋਣਗੇ ਅਤੇ ਉਹ ਕਿਹੜੀਆਂ ਗੱਲਾਂ ਹੋਣਗੀਆਂ ਜਿਨ੍ਹਾਂ ਬਾਰੇ ਤੁਸੀਂ ਖਾਸ ਧਿਆਨ ਰੱਖਣਾ ਹੈ ਜਦੋਂ ਤੁਸੀਂ ਖੇਤਾਂ ਵਿੱਚ Urea ਅਪਲਾਈ ਕਰੋਗੇ। ਆਓ ਜੀ ਕਰਦੇ ਹਾਂ ਇਹਦੇ ਬਾਰੇ ਸਾਰੀ ਗੱਲਾਂ ਬਾਤਾਂ ਸਾਂਝੀਆਂ ਤੁਹਾਡੇ ਨਾਲ। ਪੂਰੀ ਵੀਡੀਓ ਦੇਖਿਆ ਕਰੋ ਕਿਰਪਾ ਕਰਕੇ, ਤਾਂ ਕਿ ਤੁਹਾਡੀ ਇਨਫੋਰਮੇਸ਼ਨ ਦੇ ਵਿੱਚ ਵਾਧਾ ਹੋਵੇ। ਸਕਿਪ ਨਾ ਕਰਿਆ ਕਰੋ, ਕਿਉਂਕਿ ਅੱਧੀ ਨੌਲੇਜ ਲੈਣ ਦਾ ਤੁਹਾਨੂੰ ਕੋਈ ਫਾਇਦਾ ਨਹੀਂ ਹੈ। ਕੋਈ ਕਿਸਾਨ ਵੀਰ ਆਪਣੇ ਚੈਨਲ ਤੇ ਪਹਿਲੀ ਵਾਰ ਆਇਆ ਹੈ ਤਾਂ ਉਹ ਚੈਨਲ ਨੂੰ ਕਰ ਦਿਓ ਸਬਸਕ੍ਰਾਈਬ, ਕਿਉਂਕਿ ਆਪਾਂ ਹਰ ਰੋਜ਼ ਨਵੀਂ ਵੀਡੀਓ ਲੈ ਕੇ ਆਉਂਦੇ ਹਾਂ ਖੇਤੀਬਾੜੀ ਸੰਬੰਧੀ, ਤਾਂ ਕਿ ਤੁਹਾਨੂੰ ਸਾਡੀਆਂ ਅਪਡੇਟਸ ਮਿਲਦੀਆਂ ਰਹਿਣ। ਇਹਦੇ ਲਈ ਕਰ ਦਿਓ ਤੁਸੀਂ ਚੈਨਲ ਨੂੰ ਸਬਸਕ੍ਰਾਈਬ। ਤੇ ਆਓ ਜੀ ਹੁਣ ਕਰਦੇ ਹਾਂ ਆਪਾਂ ਵੀਡੀਓ ਦੀ ਸ਼ੁਰੂਆਤ। ਤਾਂ ਜੀ ਜੇ ਆਪਾਂ ਗੱਲ ਕਰੀਏ ਸਭ ਤੋਂ ਪਹਿਲੇ ਫਾਇਦੇ ਦੀ, ਅਕਸਰ ਆਪਾਂ ਨੇ ਦੇਖਿਆ ਹੈ ਕਿ ਜਦੋਂ ਆਪਾਂ ਪਹਿਲਾ ਪਾਣੀ ਲਾਉਂਦੇ ਹਾਂ ਖੇਤਾਂ ਦੇ ਵਿੱਚ ਤਾਂ ਕਣਕ ਆਪਣੀ ਆਮ ਤੌਰ ਤੇ ਪੀਲੀ ਪੈ ਜਾਂਦੀ ਹੈ। ਜਿੱਥੇ ਪਾਣੀ ਜ਼ਿਆਦਾ ਖੜ੍ਹਦਾ ਹੈ ਉੱਥੇ ਤਾਂ ਆਪਾਂ ਨੂੰ ਇਹ ਦੇਖਣ ਨੂੰ ਹੀ ਮਿਲਦਾ ਹੈ ਕਿ ਸਾਰਾ ਬੂਟਾ ਤੁਹਾਡਾ ਕਣਕ ਦਾ ਰੁਕ ਜਾਂਦਾ ਹੈ, ਉਹਦੀ ਗਰੋਥ ਬੰਦ ਹੋ ਜਾਂਦੀ ਹੈ, ਉਹ ਪੀਲੇਪਨ 'ਤੇ ਆ ਜਾਂਦਾ ਹੈ। ਅਤੇ ਜਦੋਂ ਆਪਾਂ ਖੇਤਾਂ ਵਿੱਚ ਪਹਿਲਾਂ Urea ਅਪਲਾਈ ਕਰਾਂਗੇ ਤਾਂ ਆਪਾਂ ਨੂੰ ਇਹ ਦਿੱਕਤ ਨਹੀਂ ਆਉਂਦੀ, ਕਿਉਂਕਿ ਕਣਕ ਤੁਹਾਡੀ ਹਰੀ ਭਰੀ ਰਹੂਗੀ, ਉਹਦੇ ਵਿਕਾਸ ਦੇ ਵਿੱਚ ਕੋਈ ਰੋਕ ਨਹੀਂ ਆਊਗੀ, ਨਾ ਹੀ ਉਹ ਪੀਲੇਪਨ 'ਤੇ ਜਾਊਗੀ। ਤਾਂ ਜੀ ਸਭ ਤੋਂ ਪਹਿਲਾਂ ਫਾਇਦਾ ਤਾਂ ਆਹੀ ਹੈ। ਅਤੇ ਜੇ ਆਪਾਂ ਗੱਲ ਕਰੀਏ ਕਿ ਪਹਿਲੇ ਪਾਣੀ ਤੋਂ ਕਿੰਨੇ ਦਿਨ ਪਹਿਲਾਂ ਆਪਾਂ ਨੇ Urea ਅਪਲਾਈ ਕਰਨਾ, ਤਾਂ ਉਹਦੇ ਲਈ ਤੁਸੀਂ ਥੋੜ੍ਹੀ ਸਾਇੰਸ ਸਮਝੋ, ਕਿਉਂਕਿ ਜਦੋਂ ਆਪਾਂ Urea ਖੇਤਾਂ ਦੇ ਵਿੱਚ ਅਪਲਾਈ ਕਰਦੇ ਹਾਂ ਉਹ ਸਿੱਧਾ ਜਾ ਕੇ ਤੁਹਾਡੇ ਬੂਟਿਆਂ ਨੂੰ ਨਹੀਂ ਲੱਗਦਾ। Urea ਜਦੋਂ ਆਪਾਂ ਖੇਤਾਂ ਦੇ ਵਿੱਚ ਪਾਉਂਦੇ ਹਾਂ ਤਾਂ ਉਹ ਕਈ ਸਾਰੇ ਕੈਮੀਕਲ ਰਿਐਕਸ਼ਨਾਂ ਰਾਹੀਂ ਖੇਤਾਂ ਵਿੱਚ ਵਰਕ ਕਰਦਾ ਤੁਹਾਡੀ ਮਿੱਟੀ ਦੇ ਮੋਇਸਚਰ ਨਾਲ ਅਤੇ ਜਿਹੜੇ ਸੋਇਲ ਦੇ ਇੰਜ਼ਾਈਮ ਹੁੰਦੇ ਨੇ ਉਹਨਾਂ ਨਾਲ ਕੰਮ ਕਰਕੇ ਉਹ Urea ਤੋਂ ਐਮੋਨੀਅਮ ਆਇਨਸ ਤੱਕ ਕਨਵਰਟ ਹੁੰਦਾ। ਜਿਹੜੇ ਅਮੋਨੀਅਮ ਆਇਨ ਹੁੰਦੇ ਨੇ ਉਹ ਫਿਰ ਤੁਹਾਡੇ ਬੂਟੇ ਰਾਹੀਂ ਅਪਟੇਕ ਹੁੰਦੇ ਨੇ ਅਤੇ ਤੁਹਾਡੇ ਬੂਟੇ ਨੂੰ ਜਿਹੜੀ ਵੀ ਤੁਸੀਂ ਨਾਈਟ੍ਰੋਜਨ ਦੀ ਡੋਜ਼ ਪਾਈ ਹੈ ਉਹ ਸਾਰੀ ਉਹਨੂੰ ਵਧੀਆ ਢੰਗ ਨਾਲ ਮਿਲਦੀ ਹੈ। ਅਤੇ ਜਿਹੜੀ ਇਹ ਸਾਰੀ ਪ੍ਰੋਸੈਸ ਹੈ ਇਹ ਆਮ ਤੌਰ 'ਤੇ 2 ਤੋਂ 7 ਦਿਨਾਂ ਦੇ ਵਿੱਚ ਵਿੱਚ ਸਮਾਂ ਲੈਂਦੀ ਹੈ, ਕਿਉਂਕਿ ਇਹਦੇ ਵੀ ਕਈ ਫੈਕਟਰ ਨੇ ਜਿਨ੍ਹਾਂ ਉੱਪਰ ਇਹ ਡਿਪੈਂਡ ਕਰਦੀ ਹੈ। ਤੁਹਾਡੀ ਮਿੱਟੀ ਦਾ ਮੋਇਸਚਰ ਕਿੰਨਾ, pH level ਕਿੰਨਾ ਅਤੇ ਜਿਹੜੀ ਤੁਹਾਡੇ ਸੋਇਲ ਦਾ ਟੈਂਪਰੇਚਰ ਹੈ ਉਹ ਵੀ ਇਹਦੇ ਉੱਪਰ ਬਹੁਤ ਡਿਪੈਂਡ ਕਰਦਾ ਕਿ ਜਿਹੜਾ ਤੁਸੀਂ Urea ਪਾਓਗੇ ਉਹ ਕਿੰਨੇ ਦਿਨਾਂ ਵਿੱਚ ਜਾ ਕੇ ਤੁਹਾਡੇ ਬੂਟੇ ਨੂੰ ਮਿਲੂਗਾ। ਤਾਂ ਇਹਦੇ ਲਈ ਸਿਫਾਰਿਸ਼ ਇਹੀ ਹੈ ਕਿ ਜਦੋਂ ਤੁਸੀਂ ਪਾਣੀ ਲਾਉਣਾ ਤਾਂ ਉਹ ਤੋਂ ਘੱਟੋ ਘੱਟ 4 ਤੋਂ 5 ਦਿਨ ਪਹਿਲਾਂ ਤੁਸੀਂ Urea ਪਾਓ ਅਤੇ ਵੱਧੋ ਵੱਧ 7 ਦਿਨ ਦੇ ਅੰਤਰਾਲ ਤੱਕ ਤੁਸੀਂ Urea ਪਾ ਸਕਦੇ ਹੋ। ਤਾਂ ਤੁਸੀਂ ਮੋਟਾ ਮੋਟਾ ਇਹ ਮੰਨੋ ਕਿ ਘੱਟੋ ਘੱਟ 4 ਅਤੇ ਵੱਧੋ ਵੱਧ 7 ਦਿਨ ਦੇ ਅੰਦਰ ਅੰਦਰ ਤੁਸੀਂ Urea ਅਪਲਾਈ ਕਰ ਸਕਦੇ ਹੋ, ਕਿਉਂਕਿ ਜਦੋਂ ਤੁਸੀਂ ਇੰਨੇ ਦਿਨ ਪਹਿਲਾਂ Urea ਨੂੰ ਖੇਤਾਂ ਦੇ ਵਿੱਚ ਪਾਓਗੇ ਤਾਂ ਉਹ ਚੰਗੀ ਤਰ੍ਹਾਂ ਐਮੋਨੀਅਮ ਦੀ ਫੋਰਮ ਦੇ ਵਿੱਚ ਅਵੇਲੇਬਲ ਹੋਊਗਾ ਜਦੋਂ ਤੁਸੀਂ ਪਾਣੀ ਲਾਓਗੇ। ਜਿਵੇਂ ਹੀ ਤੁਸੀਂ ਖੇਤਾਂ ਦੇ ਵਿੱਚ ਪਾਣੀ ਲਾਓਗੇ ਤਾਂ ਜਿਹੜਾ ਤੁਸੀਂ Urea ਖੇਤਾਂ ਦੇ ਵਿੱਚ ਪਾਇਆ ਉਹ ਬਹੁਤ ਹੀ ਵਧੀਆ ਢੰਗ ਦੇ ਨਾਲ ਤੁਹਾਡੇ ਪਲਾਂਟਸ ਅਪਟੇਕ ਕਰਨਗੇ, ਕਿਉਂਕਿ ਉਦੋਂ ਤੁਹਾਡੇ ਬੂਟਿਆਂ ਨੂੰ ਪਾਣੀ ਦੀ ਬਹੁਤ ਲੋੜ ਹੁੰਦੀ ਹੈ ਅਤੇ ਜਦੋਂ ਆਪਾਂ ਨੇ ਉਹਦੇ ਵਿੱਚ ਪਹਿਲਾਂ ਹੀ Urea ਪਾ ਦੇਵਾਂਗੇ ਤਾਂ Urea ਪਾਣੀ ਦੇ ਨਾਲ ਨਾਲ ਤੁਹਾਡੇ ਬੂਟੇ ਨੇ ਅਪਟੇਕ ਕਰਨਾ ਹੈ, ਜਿਹਦੇ ਨਾਲ ਉਹਦੇ ਵਿਕਾਸ ਵਿੱਚ ਬਹੁਤ ਵਾਧਾ ਹੋਊਗਾ ਅਤੇ ਨਾ ਹੀ ਫਿਰ ਤੁਹਾਡਾ ਬੂਟਾ ਪੀਲਾ ਹੋਊਗਾ ਅਤੇ ਉਹਦੇ ਵਿੱਚ ਤੁਸੀਂ ਦੇਖਿਓ ਫੋਟ ਵੀ ਬਹੁਤ ਸੋਹਣੀ ਹੋਊਗੀ। ਆਹੀ ਫਾਇਦਾ ਹੁੰਦਾ ਜੀ ਜਦੋਂ ਆਪਾਂ ਪਹਿਲਾਂ Urea ਅਪਲਾਈ ਕਰਦੇ ਹਾਂ ਖੇਤਾਂ ਦੇ ਵਿੱਚ।
ਤਾਂ ਕਿਸਾਨ ਵੀਰੋ, ਇੱਕ ਗੱਲ ਦਾ ਧਿਆਨ ਰੱਖੋ, ਪਾਣੀ ਤੋਂ 2 ਤੋਂ 3 ਦਿਨ ਪਹਿਲਾਂ ਤੁਸੀਂ Urea ਕਿਰਪਾ ਕਰਕੇ ਨਾ ਪਾਓ, ਘੱਟੋ ਘੱਟ 4 ਦਿਨ ਦਾ ਸਮਾਂ ਤਾਂ ਇਹਨੂੰ ਦਿਓ, ਕਿਉਂਕਿ ਜਦੋਂ 1-2 ਦਿਨ ਪਹਿਲਾਂ ਤੁਸੀਂ Urea ਪਾਉਂਦੇ ਹੋ ਤਾਂ ਉਹ ਮਿੱਟੀ ਦੇ ਵਿੱਚ ਡਿਜ਼ੋਲਵ ਨਹੀਂ ਹੁੰਦਾ ਤੇ ਜਦੋਂ ਆਪਾਂ ਪਾਣੀ ਲਾਉਂਦੇ ਹਾਂ ਤਾਂ ਹੋ ਸਕਦਾ ਹੈ ਕਿ ਜਿਹੜਾ ਤੁਸੀਂ ਖੇਤਾਂ ਵਿੱਚ ਪਾਣੀ ਲਾਉਂਗੇ ਤੇ ਜਿਹੜੇ ਉਹ ਯੂਰੀਏ ਦੇ ਕਣ ਤੁਹਾਡੇ ਖੇਤਾਂ ਵਿੱਚ ਪਏ ਨੇ, ਉਹ ਕਣਕ ਦੀ ਜੜ੍ਹਾਂ ਤੋਂ ਵੀ ਨੀਚੇ ਚਲਿਆ ਜਾਵੇ, ਉਹ ਲੀਚ ਡਾਊਨ ਹੋ ਜਾਵੇ। ਇਸ ਕਰਕੇ ਧਿਆਨ ਰੱਖੋ ਕਿਸਾਨ ਵੀਰੋ ਕਿ ਘੱਟੋ ਘੱਟ 4 ਤੇ ਵੱਧੋ ਵੱਧ 7 ਦਿਨਾਂ ਦੇ ਅੰਦਰ ਅੰਦਰ ਹੀ ਤੁਸੀਂ Urea ਪਾਓ। 1-2 ਦਿਨ ਵਾਲੇ Urea ਨੂੰ ਤੁਸੀਂ ਤਰਜੀਹ ਨਹੀਂ ਦੇਣੀ, ਕਿਉਂਕਿ ਉਹਦੇ ਨਾਲ ਤੁਹਾਨੂੰ ਲੋਸ ਜ਼ਿਆਦਾ ਹੋਊਗਾ, Urea ਤੁਹਾਡੀ ਫਸਲ ਨੂੰ ਨਹੀਂ ਮਿਲਣਾ, ਜਿਹਦੇ ਕਰਕੇ ਤੁਹਾਨੂੰ ਵਧੀਆ ਰਿਜ਼ਲਟ ਨਹੀਂ ਮਿਲਣਗੇ। ਵਧੀਆ ਰਿਜ਼ਲਟ ਲੈਣ ਵਾਸਤੇ ਤੁਸੀਂ 5 ਤੋਂ 7 ਦਿਨ ਦੇ ਵਿੱਚ ਵਿੱਚ Urea ਖੇਤਾਂ ਵਿੱਚ ਪਾ ਸਕਦੇ ਹੋ। ਤੇ ਇਹਦਾ ਇੱਕ ਹੋਰ ਫਾਇਦਾ ਜੀ, ਜਿਨ੍ਹਾਂ ਨੇ ਹੈਪੀ ਸੀਡਰ ਦੇ ਨਾਲ ਬਿਜਾਈ ਕੀਤੀ ਹੈ ਜਾਂ ਫਿਰ ਮਲਚਿੰਗ ਵਾਲੀ ਕਣਕ ਹੈ ਜਾਂ ਫਿਰ ਜਿਹੜੀ ਹੁਣ ਨਵੀਂ ਤਕਨੀਕ ਆਈ ਹੈ ਸਰਫੇਸ ਸੀਡਰ, ਜੇ ਉਹਦੇ ਨਾਲ ਤੁਸੀਂ ਬਿਜਾਈ ਕੀਤੀ ਹੈ ਤਾਂ ਉੱਥੇ ਤਾਂ ਪਹਿਲੇ ਪਾਣੀ ਤੋਂ ਪਹਿਲਾਂ ਹੀ ਤੁਹਾਨੂੰ Urea ਪਾਉਣਾ ਚਾਹੀਦਾ ਹੈ, ਕਿਉਂਕਿ ਜਦੋਂ ਆਪਾਂ ਪਰਾਲੀ ਦੇ ਉੱਪਰ ਇਹਨੂੰ ਛਿੱਟਾ ਦੇਵਾਂਗੇ ਤਾਂ ਜਿਵੇਂ ਹੀ ਤੁਸੀਂ ਪਾਣੀ ਲਾਓਗੇ ਤਾਂ ਬਹੁਤ ਵਧੀਆ ਢੰਗ ਦੇ ਨਾਲ ਤੁਹਾਡੀ ਸੋਇਲ ਦੇ ਵਿੱਚ ਐਬਜ਼ੋਰਬ ਹੋਊਗਾ ਤੇ ਬੂਟਾ ਉਹਨੂੰ ਬਹੁਤ ਸੋਹਣੇ ਢੰਗ ਦੇ ਨਾਲ ਅਪਟੇਕ ਕਰੂਗਾ, ਜਿਹਦੇ ਨਾਲ ਤੁਹਾਡੇ ਬੂਟੇ ਦੀ ਵਿਕਾਸ ਬਹੁਤ ਵਧੀਆ ਹੋਊਗਾ। ਤੇ ਜੀ ਜੇ ਹੁਣ ਆਪਾਂ ਗੱਲ ਕਰੀਏ ਕਿ ਇਹਦੀ ਕਿੰਨੀ ਡੋਜ਼ ਪਾਣੀ ਚਾਹੀਦੀ ਹੈ, ਤਾਂ ਤੁਸੀਂ ਇੱਕ ਥੈਲਾ ਪ੍ਰਤੀ ਏਕੜ, ਮਤਲਬ 45 ਤੋਂ 50 ਕਿਲੋ ਪ੍ਰਤੀ ਏਕੜ ਤੁਸੀਂ ਇਹਦੀ ਡੋਜ਼ ਪਾ ਸਕਦੇ ਹੋ। ਜਿੱਥੇ ਤੁਹਾਡੀ ਜ਼ਮੀਨ ਥੋੜ੍ਹੀ ਭਾਰੀ ਹੈ, ਕਲਰਾਠੀ ਹੈ ਜਾਂ ਫਿਰ ਡਾਕਰ ਜ਼ਮੀਨ ਹੈ, ਉਹਦੇ ਵਿੱਚ ਤੁਸੀਂ ਵੱਧੋ ਵੱਧ ਸਵਾ ਥੈਲਾ ਵੀ ਪਾ ਸਕਦੇ ਹੋ ਪ੍ਰਤੀ ਏਕੜ ਦੇ ਹਿਸਾਬ ਨਾਲ, ਕਿਉਂਕਿ ਯੂਨੀਵਰਸਿਟੀ ਵੀ ਆਹੀ ਰਿਕਮੈਂਡ ਕਰਦੀ ਹੈ ਕਿ ਆਮ ਖੇਤਾਂ ਦੇ ਵਿੱਚ ਤੁਸੀਂ 110 ਕਿਲੋ ਪ੍ਰਤੀ ਏਕੜ Urea ਪਾ ਸਕਦੇ ਹੋ ਅਤੇ ਜਿਹੜੀ ਤੁਹਾਡੀ ਕਲਰਾਠੀ ਆ, ਭਾਰੀ ਜ਼ਮੀਨਾਂ ਨੇ, ਉਹਨਾਂ ਵਿੱਚ ਤੁਸੀਂ 135 ਕਿਲੋ Urea ਖੇਤਾਂ ਵਿੱਚ ਅਪਲਾਈ ਕਰਨਾ। ਮਤਲਬ ਵੱਧੋ ਵੱਧ ਲਾ ਲਓ ਤੁਸੀਂ ਭਾਰੇ ਜ਼ਮੀਨਾਂ ਦੇ ਵਿੱਚ 3 ਬੈਗ ਪ੍ਰਤੀ ਏਕੜ ਪਾ ਸਕਦੇ ਹੋ। ਕਿਸਾਨ ਵੀਰੋ, ਅੱਜ ਦੀ ਵੀਡੀਓ ਦੇ ਵਿੱਚ ਸਿਰਫ ਇੰਨਾ ਹੀ। ਜੇ ਤੁਹਾਡੇ ਕੋਈ ਸਵਾਲ ਨੇ ਜਿਨ੍ਹਾਂ ਦਾ ਤੁਸੀਂ ਆਨਸਰ ਲੱਭ ਰਹੇ ਹੋ ਤਾਂ ਤੁਸੀਂ ਕਮੈਂਟ ਸੈਕਸ਼ਨ ਵਿੱਚ ਜਾ ਕੇ ਆਪਣਾ ਸਵਾਲ ਟਾਈਪ ਕਰ ਸਕਦੇ ਹੋ, ਅਸੀਂ ਉਹਦਾ ਜ਼ਰੂਰ ਤੁਹਾਨੂੰ ਜਲਦੀ ਤੋਂ ਜਲਦੀ ਆਨਸਰ ਦੇਵਾਂਗੇ। ਅਤੇ ਜੀ ਇਦਾਂ ਦੀ ਹੋਰ ਵੀਡੀਓਜ਼ ਦੇਖਣ ਲਈ ਤੁਸੀਂ ਆਪਣੇ ਚੈਨਲ ਤੇ ਜਾ ਸਕਦੇ ਹੋ। ਐਵੇਂ ਦੀਆਂ ਹੋਰ ਬਹੁਤ ਵੀਡੀਓਜ਼ ਆਪਾਂ ਨੇ ਅਪਲੋਡ ਕੀਤੀਆਂ ਹੋਈਆਂ ਨੇ ਜਿਨ੍ਹਾਂ ਨਾਲ ਤੁਹਾਡੀ ਇਨਫੋਰਮੇਸ਼ਨ ਦੇ ਵਿੱਚ ਵਾਧਾ ਹੋਊਗਾ। ਤੇ ਜੀ ਹੁਣ ਮਿਲਦੇ ਹਾਂ ਆਪਾਂ ਕਿਸੇ ਹੋਰ ਨਵੀਂ ਵੀਡੀਓ ਦੇ ਵਿੱਚ, ਉਦੋਂ ਤੱਕ ਸਤਿ ਸ਼੍ਰੀ ਅਕਾਲ ਜੀ।